ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਮੇਘੈ ਨੂੰ ਫੁਰਮਾਨ ਹੋਆ, ਵਰਸੋ ਕਿਰਪਾ ਧਾਰ ਬਬੀਹਾ। ਅੰਮ੍ਰਿਤ ਵੇਲੇ ਬੋਲਿਆ। ਹਉ ਤਿਨ ਕੈ ਬਲਿਹਾਰਨੈ, ਜਿਨਿ ਸੱਚ ਰਖਿਆ ਉਰ ਧਾਰ। ਨਾਨਕ ਨਾਮੈ ਸਭ ਹਰਿਆਵਲੀ, ਨਾਨਕ ਨਾਮੇ ਸਭ ਹਰਿਆਵਲੀ। ਗੁਰ ਕੈ ਸ਼ਬਦ ਵਿਚਾਰ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਵਾਹਿਗੁਰੂ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਖੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ ਜੀ ਦੁਆਰਾ ਉਚਾਰੀ ਹੋਈ ਬਾਣੀ ਆਨੰਦ ਸਾਹਿਬ ਜੀ ਦੇ ਇਹ ਪੰਜਵੇਂ ਪਦੇ ਦੀ ਆਓ ਵਿਚਾਰ ਕਰੀਏ। ਸਤਿਗੁਰੂ ਜੀ ਸਾਨੂੰ ਉਪਦੇਸ਼ ਕਰ ਰਹੇ ਹਨ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਤਿਤ ਘਰ ਉਸ ਹਿਰਦੇ ਘਰ ਦੇ ਵਿੱਚ, ਸੁਭਾਗੈ ਭਾਗਾਂ ਵਾਲੇ ਹਿਰਦੇ ਦੇ ਵਿੱਚ, ਭਾਗਾਂ ਵਾਲੇ ਹਿਰਦੇ ਦੇ ਘਰ ਵਿੱਚ ਵਾਜੇ ਪੰਜ ਸ਼ਬਦ। ਪੰਜ ਸ਼ਬਦ ਅਲੰਕਾਰ ਦੇ ਤੌਰ ਤੇ ਸਤਿਗੁਰੂ ਜੀ ਪੰਜ ਸ਼ਬਦ ਨੂੰ ਲੈਂਦੇ ਹਨ। ਪੰਜ ਸ਼ਬਦ ਪੰਜ ਸਾਜ਼ਾਂ ਦੀ ਮਿਲਵੀਆਂ ਸੁਰਾਂ ਨੂੰ ਪੰਜ ਸ਼ਬਦ ਦੇ ਤੌਰ ਤੇ ਲਿਆ ਗਿਆ ਹੈ। ਪੰਜ ਸਾਜ਼, ਪਹਿਲਾ ਤਾਂ ਤੰਤੀ ਸਾਜ਼ ਜੋ ਤਾਰਾਂ ਦੇ ਨਾਲ ਵੱਜਦੇ ਹਨ, ਸਰੰਗੀ, ਵੀਣਾ, ਇਹ ਸਾਰੇ ਤੰਤੀ ਸਾਜ਼ ਹਨ। ਦੂਸਰੇ ਜੋ ਹਵਾ ਦੇ ਨਾਲ ਚੱਲਦੇ ਹਨ, ਬੰਸਰੀ, ਹਾਰਮੋਨੀਅਮ। ਤੀਸਰਾ ਜੋ ਚਮੜੇ ਦੇ ਨਾਲ ਵੱਜਦੇ ਹਨ, ਜਿਸ ਤਰ੍ਹਾਂ ਮਿਰਦੰਗ, ਤਬਲਾ। ਚੌਥੇ ਜੋ ਧਾਤ ਦੇ ਬਣੇ ਹੋਏ ਹਨ, ਜਿਸ ਤਰ੍ਹਾਂ ਛੈਣੇ। ਪੰਜਵੇਂ ਜਿਹੜੇ ਮਿੱਟੀ ਦੇ ਬਣੇ ਹੋਏ ਘੜੇ, ਜਿਨ੍ਹਾਂ ਦੇ ਵਿੱਚ ਪੁਲਾੜ ਹੁੰਦਾ ਹੈ, ਖਾਲੀ ਜਗ੍ਹਾ ਕਾਰਨ ਉਹ ਵੱਜਦੇ ਹਨ। ਇਸ ਤਰ੍ਹਾਂ ਦੇ ਪੰਜ ਸਾਜ਼ ਜਦੋਂ ਇੱਕ ਰਸ ਇੱਕ ਮਿਲਵੀਆਂ ਸੁਰਾਂ ਦੇ ਵਿੱਚ ਵੱਜਦੇ ਹਨ ਤੇ ਇੱਕ ਬਹੁਤ ਹੀ ਵਧੀਆ ਰਸ ਪੈਦਾ ਹੁੰਦਾ ਹੈ, ਆਨੰਦ ਪੈਦਾ ਹੁੰਦਾ ਹੈ। ਇਹ ਜੋਗੀਆਂ ਦਾ ਸ਼ਬਦ ਪੰਜ ਸ਼ਬਦ ਹੈ। ਪਰ ਸਤਿਗੁਰੂ ਜੀ ਇੱਥੇ ਪੰਜ ਸ਼ਬਦ ਨੂੰ ਜੋ ਲੈਂਦੇ ਹਨ, ਉਹ ਅਵਸਥਾ ਜਿਸ ਦੇ ਵਿੱਚ ਪੂਰਨ ਆਨੰਦ ਪੈਦਾ ਹੋ ਜਾਂਦਾ ਹੈ। ਕਿਉਂਕਿ ਆਨੰਦ ਸਾਹਿਬ ਜਿਹੜਾ ਸ਼ੁਰੂ ਹੁੰਦਾ ਹੈ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਕਿ ਸਤਿਗੁਰੂ ਦੇ ਮਿਲਣ ਨਾਲ ਮੇਰੇ ਅੰਦਰ ਆਨੰਦ ਪੈਦਾ ਹੋ ਗਿਆ। ਆਨੰਦ ਪੂਰਨ ਖੜਾਓ, ਅੰਦਰ ਆਨੰਦ ਹੀ ਆਨੰਦ ਪੈਦਾ ਹੋ ਗਿਆ। ਉਹ ਆਨੰਦ ਜੋ ਕਦੀ ਫਿਰ ਇਹ ਖੁਸ਼ੀ ਨਹੀਂ, ਆਨੰਦ ਜਿਹੜਾ ਕਿ ਫਿਰ ਕਦੀ ਜਾਂਦਾ ਹੀ ਨਹੀਂ। ਖੁਸ਼ੀ ਹੈ ਕੱਲ੍ਹ ਨੂੰ ਗਮੀ ਦੇ ਵਿੱਚ ਬਦਲ ਜਾਏਗੀ, ਪਰ ਆਨੰਦ ਹੈ ਸਦਾ ਲਈ ਰਹਿੰਦਾ ਹੈ, ਉਹ ਆਨੰਦ ਹੈ। ਆਨੰਦ ਕਦੋਂ ਮਿਲਿਆ? ਇਹ ਆਨੰਦ ਦੀ ਅਵਸਥਾ ਕਦੋਂ ਪ੍ਰਾਪਤ ਹੋਈ? ਜਦੋਂ ਸਤਿਗੁਰੂ ਮਿਲ ਗਏ, ਜਦੋਂ ਸਤਿਗੁਰੂ ਦੀ ਸ਼ਬਦ ਦੀ ਪ੍ਰਾਪਤੀ ਹੋਈ, ਸਤਿਗੁਰੂ ਸ਼ਬਦ, ਗੁਰੂ ਦੀ ਸ਼ਬਦ ਦੀ ਪ੍ਰਾਪਤੀ ਹੋਈ ਤਾਂ ਅੰਦਰ ਆਨੰਦ ਪੈਦਾ ਹੋ ਗਿਆ। ਤੋ ਇੱਥੇ ਸਤਿਗੁਰੂ ਜੀ ਜੋ ਵਾਜੇ ਪੰਜ ਸ਼ਬਦ, ਅਰਥਾਤ ਪੰਜ ਸਾਜ਼ਾਂ ਦੇ ਮਿਲਵੀਆਂ ਸੁਰਾਂ ਜਦੋਂ ਵੱਜਦੀਆਂ, ਜਿਸ ਤਰ੍ਹਾਂ ਇੱਕ ਆਨੰਦ ਪੈਦਾ ਹੁੰਦਾ ਹੈ, ਇਸੇ ਤਰ੍ਹਾਂ ਸੁਭਾਗੇ ਘਰ ਦੇ ਵਿੱਚ, ਭਾਗਾਂ ਵਾਲੇ ਘਰ ਦੇ ਵਿੱਚ, ਭਾਗਾਂ ਵਾਲੇ ਹਿਰਦੇ ਘਰ ਦੇ ਵਿੱਚ ਇਹ ਆਨੰਦ ਪੈਦਾ ਹੋ ਗਿਆ। ਪਰ ਹੋਇਆ ਕਦੋਂ? ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ। ਉਸ ਸੁਭਾਗੇ ਘਰ ਦੇ ਵਿੱਚ ਇਹ ਪੰਜ ਸ਼ਬਦ ਵਾਜੇ, ਜਿਸ ਘਰ ਦੇ ਵਿੱਚ ਉਸ ਵਾਹਿਗੁਰੂ ਨੇ ਆਪਣੀ ਸ਼ਕਤੀ ਪਾ ਦਿੱਤੀ, ਜਿਸ ਘਰ ਦੇ ਵਿੱਚ ਉਸ ਵਾਹਿਗੁਰੂ ਨੇ ਆਪਣੀ ਕਿਰਪਾ ਕੀਤੀ, ਉਸ ਘਰ ਦੇ ਵਿੱਚ ਇਹ ਪੰਜ ਸ਼ਬਦ ਵੱਜੇ। ਉਸ ਦੀ ਕਿਰਪਾ ਦੇ ਨਾਲ ਜਦੋਂ ਇਹ ਪੰਜ ਸ਼ਬਦ, ਇਹ ਆਨੰਦ ਰੂਪ ਅੰਦਰ ਪੈਦਾ ਹੋ ਗਿਆ, ਪੂਰਨ ਖੜਾਓ ਅੰਦਰ ਪੈਦਾ ਹੋ ਗਿਆ, ਫਿਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਪਹਿਲਾਂ ਤਾਂ ਇਹ ਹਾਲਤ ਸੀ ਕਿ ਪੰਜਾਂ ਦੂਤਾਂ ਨੇ ਇਸ ਨੂੰ ਵਸ ਵਿੱਚ ਕੀਤਾ ਹੋਇਆ ਸੀ। ਇਹ ਪੰਜ ਦੂਤ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ ਇਸ ਮਨੁੱਖ ਨੂੰ, ਇਸ ਜੀਵ ਨੂੰ ਆਪਣੇ ਵਸ ਵਿੱਚ ਕੀਤਾ ਹੋਇਆ ਸੀ। ਪਰ ਜਦੋਂ ਅੰਦਰ ਪੂਰਨ ਖੜਾਓ ਪੈਦਾ ਹੋ ਗਿਆ, ਉਸ ਵਾਹਿਗੁਰੂ ਨੇ ਅੰਦਰ ਸ਼ਕਤੀ ਪੈਦਾ ਕਰ ਦਿੱਤੀ, ਕਲਾ ਪੈਦਾ ਕਰ ਦਿੱਤੀ, ਫਿਰ ਇਹ ਪੰਜ ਦੂਤ ਜੋ ਸਨ ਇਹ ਵਸ ਦੇ ਵਿੱਚ ਆ ਗਏ। ਪਹਿਲਾਂ ਇਹ ਪੰਜ ਦੂਤਾਂ ਦੇ ਵਸ ਦੇ ਵਿੱਚ ਸੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਸ ਵਿੱਚ ਸੀ। ਪਰ ਹੁਣ ਜਦੋਂ ਅੰਦਰ ਆਨੰਦ ਦੀ ਅਵਸਥਾ ਪੈਦਾ ਹੋਈ, ਪੂਰਨ ਖੜਾਓ ਆ ਗਿਆ, ਸਤਿਗੁਰੂ ਦਾ ਮਿਲਾਪ ਹੋ ਗਿਆ, ਜਿਸ ਕਰਕੇ ਅੰਦਰ ਆਨੰਦ ਪੈਦਾ ਹੋਇਆ, ਫਿਰ ਇਹ ਪੰਜੇ ਹੀ ਦੂਤ ਜੋ ਸਨ ਇਸ ਮਨੁੱਖ ਦੇ ਵਸ ਵਿੱਚ ਆ ਗਏ। ਕਾਲ ਕੰਟਕ ਮਾਰਿਆ, ਕਾਲ ਮੌਤ ਦਾ ਸਹਿਮ, ਕੰਟਕ ਇਹ ਡਰਾਉਣਾ, ਕੰਟਕ ਕੰਡੇ ਨੂੰ ਕਹਿੰਦੇ ਹਨ। ਜਦੋਂ ਕੰਡਾ ਚੁੱਭਦਾ ਹੈ, ਜਿਤਨਾ ਚਿਰ ਇਹ ਕੰਡਾ ਅੰਦਰੋਂ ਨਿਕਲਦਾ ਨਹੀਂ, ਉਤਨਾ ਚਿਰ ਅੰਦਰ ਦਰਦ ਹੋਈ ਜਾਂਦੀ ਹੈ। ਤੋ ਇੱਥੇ ਸਤਿਗੁਰੂ ਜੀ ਕਾਲ ਕੰਟਕ ਕਿ ਕਾਲ ਰੂਪੀ ਮੌਤ ਰੂਪੀ ਸਹਿਮ, ਜੋ ਭਿਆਨਕ ਸਹਿਮ ਹੈ, ਜੋ ਸਾਡੇ ਅੰਦਰ ਦਰਦ ਪੈਦਾ ਕਰਦੀ ਹੈ, ਉਹ ਵੀ ਖਤਮ ਹੋ ਜਾਂਦਾ ਹੈ। ਮੌਤ ਦਾ ਸਹਿਮ ਵੀ ਨਹੀਂ ਰਹਿੰਦਾ ਜਦੋਂ ਉਸ ਵਾਹਿਗੁਰੂ ਦੀ ਕਿਰਪਾ ਸਦਕਾ ਆਨੰਦ ਦੀ ਅਵਸਥਾ ਪੈਦਾ ਹੁੰਦੀ ਹੈ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਧੁਰ ਤੋਂ, ਉਸ ਵਾਹਿਗੁਰੂ ਤੋਂ ਜਿਨ੍ਹਾਂ ਦੇ ਉੱਤੇ ਕਿਰਪਾ ਹੁੰਦੀ ਹੈ, ਧੁਰ ਕਰਮ ਪਾਇਆ, ਕਰਮ ਦੇ ਰਾਹੀਂ ਉਸ ਦੀ ਬਖਸ਼ਿਸ਼ ਦੇ ਰਾਹੀਂ ਜਿਨ੍ਹਾਂ ਨੇ ਉਸ ਵਾਹਿਗੁਰੂ ਦੇ ਸਿਮਰਨ ਦੀ ਪ੍ਰਾਪਤੀ ਕਰ ਲਈ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹ ਨਾਲ ਜੁੜ ਗਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ।
ਉਹੀ ਹਰੀ ਦੇ ਨਾਮ ਦੇ ਵਿੱਚ ਜੁੜਦੇ ਹਨ, ਉਹੀ ਸੰਗਤ ਦੇ ਵਿੱਚ ਆਉਂਦੇ ਹਨ। ਸੰਗਤ ਦੇ ਵਿੱਚ ਆ ਕੇ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜਦੇ ਹਨ। ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਨ ਅਤੇ ਆਪਣਾ ਜਨਮ ਸਫਲਾ ਕਰਦੇ ਹਨ। ਕਹੈ ਨਾਨਕ ਤਾਂ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਜਿਨ੍ਹਾਂ ਦੇ ਉੱਤੇ ਧੁਰ ਤੋਂ ਬਖਸ਼ਿਸ਼ ਹੋਈ, ਉਸ ਧੁਰ ਦੀ ਬਖਸ਼ਿਸ਼ ਦੇ ਰਾਹੀਂ ਜਿਨ੍ਹਾਂ ਨੇ ਸਿਮਰਨ ਦੀ ਪ੍ਰਾਪਤੀ ਹੋਈ, ਨਾਮ ਦੇ ਨਾਲ ਜੁੜ ਗਏ, ਕਹੈ ਨਾਨਕ ਤਾਂ ਸੁਖ ਹੋਆ, ਫਿਰ ਉਹਨਾਂ ਨੂੰ ਆਤਮਿਕ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਤਿਤ ਘਰ ਅਨਹਦ ਵਾਜੇ, ਫਿਰ ਉਹਨਾਂ ਦੇ ਘਰ ਦੇ ਵਿੱਚ ਅਨਹਦ, ਬਿਨਾਂ ਹੱਦ ਤੋਂ ਇੱਕ ਰਸ ਵਾਜੇ, ਖੁਸ਼ੀਆਂ ਦੇ ਵਾਜੇ ਵੱਜਦੇ ਹਨ, ਆਨੰਦ ਦੇ ਵਾਜੇ ਵੱਜਦੇ ਹਨ। ਜਿਨ੍ਹਾਂ ਦੇ ਘਰ ਉਹ ਵਾਹਿਗੁਰੂ ਦੀ ਜੋਤ ਆ ਜਾਂਦੀ ਹੈ, ਜਿਨ੍ਹਾਂ ਦੇ ਘਰ 'ਚ ਉਹ ਵਾਹਿਗੁਰੂ ਬਖਸ਼ਿਸ਼ ਕਰਦਾ ਹੈ, ਜਿਹੜੇ ਫਿਰ ਨਾਮ ਦੇ ਨਾਲ ਜੁੜ ਜਾਂਦੇ ਹਨ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਸਾਚੀ ਲਿਵੈ, ਉਸ ਵਾਹਿਗੁਰੂ ਦੀ ਸੱਚੀ ਪ੍ਰੀਤ ਤੋਂ ਬਿਨਾਂ ਇਹ ਦੇਹ ਨਿਮਾਣੀ ਹੈ। ਇਹ ਦੇਹ ਨੂੰ ਕੋਈ ਵਡਿਆਈ ਨਹੀਂ ਮਿਲਦੀ। ਇਹ ਦੇਹ ਜੋ ਹੈ ਬੇਆਸਰਾ ਹੋ ਜਾਂਦੀ ਹੈ ਜਦੋਂ ਉਹ ਸੱਚੇ ਦੀ ਪ੍ਰੀਤ ਦੇ ਨਾਲ ਨਹੀਂ ਜੁੜਦੀ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਕਿਉਂਕਿ ਸਾਡਾ ਸਰੀਰ ਜੋ ਹੈ ਉਸ ਵਾਹਿਗੁਰੂ ਦੇ ਨਾਲ ਨਹੀਂ ਜੁੜਦਾ, ਉਸ ਸੱਚੀ ਪ੍ਰੀਤ ਦੇ ਨਾਲ ਨਹੀਂ ਜੁੜਦਾ, ਬਲਕਿ ਕੁਟੰਬ ਦੇ ਨਾਲ ਜੁੜਦਾ ਹੈ, ਪਰਿਵਾਰ ਦੇ ਨਾਲ ਜੁੜਦਾ ਹੈ, ਮਾਇਆ ਦੇ ਨਾਲ ਜੁੜਦਾ ਹੈ। ਪਰ ਜਦੋਂ ਉਹ ਸੱਚੀ ਪ੍ਰੀਤ ਦੇ ਨਾਲ ਜੁੜਦਾ ਹੈ, ਫਿਰ ਉਸ ਦੇ ਅੰਦਰ ਉਹ ਵਾਹਿਗੁਰੂ ਦਾ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰ ਸਾਚੀ ਲਿਵੈ ਬਿਨ ਦੇਹ ਨਿਮਾਣੀ, ਸਾਚੀ ਪ੍ਰੀਤ ਤੋਂ ਬਿਨਾਂ ਇਹ ਦੇਹ ਜੋ ਹੈ ਬੇਆਸਰਾ ਹੋ ਜਾਂਦੀ ਹੈ, ਕਿਉਂਕਿ ਅਸੀਂ ਜੁੜਦੇ ਹੀ ਕੁਟੰਬ ਨਾਲ ਹਾਂ। ਇਹ ਕੁਟੰਬ ਤੂੰ ਜੇ ਦੇਖਦਾ, ਚਲੈ ਨਹੀਂ ਤੇਰੇ ਨਾਲੇ, ਸਾਥ ਤੇਰੇ ਚਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ।
ਜਿਹੜਾ ਕੁਟੰਬ ਨਾਲ ਜਾਣਾ ਹੀ ਨਹੀਂ ਹੈ, ਸਿਰਫ ਸਾਚੀ ਪ੍ਰੀਤ ਹੀ ਨਾਲ ਜਾਣੀ ਹੈ। ਤੇ ਫਿਰ ਇਹੋ ਜਿਹੇ ਕੁਟੰਬ ਦੇ ਨਾਲ ਕਿਉਂ ਚਿੱਤ ਲਾਈਏ? ਫਿਰ ਚਿੱਤ ਕਿਸ ਤਰ੍ਹਾਂ ਲਾਣਾ ਹੈ? ਸਾਚੀ ਲਿਵੈ, ਉਸ ਸਾਚੀ ਪ੍ਰੀਤ ਦੇ ਨਾਲ ਜੋੜਨਾ ਹੈ, ਜਿਸ ਪ੍ਰੀਤ ਤੋਂ ਬਿਨਾਂ ਇਹ ਦੇਹ ਜੋ ਹੈ ਬੇਆਸਰਾ ਹੈ। ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਇਹ ਜੋ ਦੇਹ, ਸਰੀਰ ਜੋ ਹੈ, ਉਸ ਸੱਚੀ ਪ੍ਰੀਤ ਤੋਂ ਬਿਨਾਂ ਨਿਮਾਣਾ ਹੀ ਹੈ। ਸਰੀਰ ਜੋ ਨਿਮਾਣਾ ਹੈ, ਬੇਆਸਰਾ ਹੈ, ਕਿਆ ਕਰੇ ਵਿਚਾਰਿਆ, ਇਹ ਫਿਰ ਕੀ ਕਰ ਸਕਦਾ ਹੈ ਉਸ ਜਦੋਂ ਤੱਕ ਉਹ ਵਾਹਿਗੁਰੂ ਇਸ ਤੇ ਕਿਰਪਾ ਨਹੀਂ ਕਰਦਾ। ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਇਹ ਬਨਵਾਰੀਆ, ਇਹ ਜਗਤ ਦੇ ਮਾਲਕ, ਤੇਰੇ ਤੋਂ ਬਿਨਾਂ ਕੋਈ ਵੀ ਇਸ ਦੇਹ ਨੂੰ ਸੁਚੱਜੇ ਪਾਸੇ ਨਹੀਂ ਲਾ ਸਕਦਾ। ਤੂੰ ਹੀ ਸਮਰੱਥ ਹੈ ਜੋ ਗੁਰੂ ਦੇ ਸ਼ਬਦ ਦੇ ਨਾਲ ਜੋੜ ਕੇ ਇਸ ਦੇਹ ਨੂੰ ਸਾਚੀ ਪ੍ਰੀਤ ਦੇ ਨਾਲ ਜੋੜ ਸਕਦਾ ਹੈ। ਇਸ ਕਰਕੇ ਬਨਵਾਰੀਆ ਕਿਰਪਾ ਕਰ, ਇਹ ਵਾਹਿਗੁਰੂ ਹੀ ਜਗਤ ਦੇ ਮਾਲਕ, ਕਿਰਪਾ ਕਰਕੇ ਇਸ ਨੂੰ ਆਪਣੇ ਨਾਲ ਜੋੜ ਕੇ, ਆਪਣੇ ਦੇ ਨਾਲ ਜੋੜ ਕੇ ਆਪਣੇ ਨਾਮ ਦੀ ਬਖਸ਼ਿਸ਼ ਕਰੋ। ਇਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਇਸ ਦੇਹ ਨੂੰ, ਇਸ ਸਰੀਰ ਨੂੰ ਹੋਰ ਕੋਈ ਥਾਂ ਨਹੀਂ ਦਿਸਦਾ ਜਿਹੜਾ ਕਿ ਇਸ ਨੂੰ ਸੁਚੱਜੇ ਪਾਸੇ ਲਾ ਸਕੇ। ਇਸ ਕਰਕੇ ਸਤਿਗੁਰੂ ਜੀ ਤੁਸੀਂ ਹੀ ਸਮਰੱਥ ਹੋ ਜਿਹੜੇ ਕਿ ਇਸ ਨੂੰ ਸ਼ਬਦ ਦੇ ਨਾਲ ਜੋੜ ਕੇ ਸਵਾਰ ਸਕਦੇ ਹੋ। ਸ਼ਬਦ ਲਾਗ ਸਵਾਰੀਆ, ਸ਼ਬਦ ਦੇ ਨਾਲ ਜੋੜ ਕੇ ਤੁਸੀਂ ਸਮਰੱਥ ਵਾਹਿਗੁਰੂ, ਤੁਸੀਂ ਹੀ ਇਸ ਮਨੁੱਖ ਨੂੰ ਤਾਰ ਸਕਦੇ ਹੋ। ਕਹੈ ਨਾਨਕ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਕਹੈ ਨਾਨਕ, ਨਾਨਕ ਜੀ ਆਖਦੇ ਹਨ, ਲਿਵੈ ਬਾਝੋਂ, ਸੱਚੀ ਪ੍ਰੀਤ ਤੋਂ ਬਿਨਾਂ ਇਹ ਦੇਹ ਜੋ ਹੈ ਇਹ ਸੁਚੱਜੇ ਕੰਮ ਨਹੀਂ ਕਰ ਸਕਦੀ, ਇਹ ਦੂਸਰੇ ਹੀ ਕੰਮਾਂ ਦੇ ਵਿੱਚ ਲੱਗੀ ਰਹਿੰਦੀ ਹੈ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਉਸ ਪਰਮਾਤਮਾ ਨੂੰ ਬੇਨਤੀ ਕਰੋ, ਕਿਰਪਾ ਕਰ ਬਨਵਾਰੀਆ, ਤੁਧ ਬਾਝ ਸਮਰੱਥ ਕੋਈ ਨਹੀਂ, ਤੇਰੇ ਤੋਂ ਬਿਨਾਂ ਹੋਰ ਕੋਈ ਸਮਰੱਥ ਨਹੀਂ ਜੋ ਇਸ ਦੇਹ ਨੂੰ ਸੱਚੀ ਪ੍ਰੀਤ ਦੇ ਨਾਲ ਜੋੜ ਸਕੇ, ਸੁਚੱਜੇ ਪਾਸੇ ਜੋੜ ਸਕੇ। ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਸ਼ਬਦ ਦੇ ਨਾਲ ਜੋੜਨ, ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੀ ਪ੍ਰਾਪਤੀ ਸਾਨੂੰ ਕਰਾਉਣ, ਤਾਂ ਜੋ ਸਾਡਾ ਵੀ ਜਨਮ ਜੋ ਹੈ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।